ਇੱਕ ਦਿਨ ਗੁਰੂ ਨਾਨਕ ਸਾਹਿਬ ਜੀ ਚੇਤ ਵਿਸਾਖ ਦੇ ਦਿਨ, ਜੈ ਰਾਮ ਜੀ ਦਾ ਨਾਮ ਹੈ, ਜਾਤ ਦਾ ਪਲਤਾ, ਸੁਲਤਾਨਪੁਰ ਦੇ ਰਹਿਣ ਵਾਲਾ, ਪੈਲੀਆਂ ਦੇ ਕੱਛ ਕਰਨ ਵਾਸਤੇ, ਕੰਨ ਲੈਣ ਵਾਸਤੇ ਤਲਵੰਡੀ ਚ ਆਇਆ ਸੀ। ਸੋ ਕੰਮਕਾਰ ਕਰਦੇ ਰਹੇ। ਇੱਕ ਦਿਨ ਰਾਏ ਬੁਲਾਰ ਦੇ ਪਾਸ ਬੈਠੇ ਹੋਏ ਸਗਾਈ ਦੀ ਬਾਤ ਚੱਲ ਪਈ, ਰਿਸ਼ਤੇ ਦੀ। ਜੈ ਰਾਮ ਨੇ ਰਾਏ ਬੁਲਾਰ ਨੂੰ ਆਖਿਆ, ਰਾਏ ਜੀ, ਇੱਥੇ ਖੱਤਰੀਆਂ ਦੇ ਘਰ ਬੜੇ ਨੇ, ਮੇਰਾ ਕਿਤੇ ਰਿਸ਼ਤਾ ਹੀ ਕਰਾ ਦਿਓ। ਤੇ ਕਿਤੇ ਘਰ ਲੱਭ ਕੇ ਜੈ ਰਾਮ ਬੇਦੀਆਂ ਦੇ ਘਰ, ਹੁਣ ਤੁਹਾਡੀਆਂ ਤੇ ਉਹਨਾਂ ਦੀਆਂ ਕਹਾਣੀਆਂ ਹੁੰਦੀਆਂ ਨੇ, ਬੇਦੀਆਂ ਦੇ ਘਰ ਤਾਂ ਬਹੁਤ ਨੇ, ਤਾਂ ਮੈਂ ਆਖਾਂਗਾ, ਜੇਕਰ ਨਹੀਂ ਹੁੰਦੀਆਂ ਫਿਰ ਮੈਂ ਕਿਵੇਂ ਆਖਾਂ? ਭਾਈਏ ਜੈ ਰਾਮ ਦੇ ਨਾਲ ਇੱਕ ਬ੍ਰਾਹਮਣ ਰਸੋਈਆ ਆਇਆ ਸੀ, ਬੜਾ ਭਲਾ ਬ੍ਰਾਹਮਣ। ਨਾਲ ਜੈ ਰਾਮ ਨੇ ਬਾਤ ਕੀਤੀ, ਹੇ ਗੁਸਾਈ ਜੀ, ਸਾਡੀਆਂ ਤੇ ਬੇਦੀਆਂ ਦੀਆਂ ਕਹਾਣੀਆਂ ਹੁੰਦੀਆਂ ਨੇ। ਰਾਏ ਬੁਲਾਰ ਨੂੰ ਸਿੱਧੇ ਆਖਿਆ, ਰਾਏ ਜੀ, ਬੇਦੀਆਂ ਅਤੇ ਜੈ ਰਾਮ ਹੋਰਾਂ ਦੀਆਂ ਕਹਾਣੀਆਂ ਖਰੀਆਂ ਹੁੰਦੀਆਂ। ਰਾਏ ਬੁਲਾਰ ਨੇ ਕਾਲੂ ਨੂੰ ਸੱਦ ਕੇ ਪੁੱਛਿਆ, ਮਹਿਤਾ ਜੀ, ਜੈ ਰਾਮ ਜੋ ਪਲਤਾ ਖੱਤਰੀ ਹੈ, ਇਹਨਾਂ ਦੀਆਂ ਅਰ ਬੇਦੀਆਂ ਦੀਆਂ ਕਹਾਣੀਆਂ ਹੁੰਦੀਆਂ ਨੇ ਕਿ ਨਹੀਂ ਹੁੰਦੀਆਂ? ਜੇ ਹੁੰਦੀਆਂ ਨੇ ਤਾਂ ਆਪਾਂ ਜੈ ਰਾਮ ਨਾਲ ਬੇਬੇ ਨਾਨਕੀ ਦਾ ਰਿਸ਼ਤਾ ਕਰ ਦਈਏ। ਕਾਲੂ ਨੇ ਆਖਿਆ, ਰਾਏ ਜੀ, ਧੀਆਂ ਵਾਲੇ ਆਪੇ ਨਹੀਂ ਆਖਦੇ, ਆਪੇ ਧੀਆਂ ਵਾਲੇ ਉਹ ਆਖਦੇ ਨੇ ਜਿਨ੍ਹਾਂ ਦੇ ਜੀਅ ਵਿੱਚ ਕੁਝ ਪਾਪ ਹੁੰਦਾ। ਸੋ ਮੈਂ ਆਪਦਾ ਖਿਦਮਤਗਾਰ ਹਾਂ, ਆਪਦੀ ਮਰਜ਼ੀ ਦੇ ਅਧੀਨ ਆ, ਜਿਹੋ ਜੀ ਮੇਰੀ ਸ਼ਕਤ ਹੋਵੇਗੀ ਤੇਹੋ ਜੀ ਮੈਂ ਲੈ ਖੜਾ ਹੋਵਾਂਗਾ। ਰਾਏ ਬੁਲਾਰ ਨੇ ਆਖਿਆ, ਕਾਲੂ, ਇਹ ਸਾਡੀ ਬੇਟੀ ਹੈ, ਤੂੰ ਤਕੱਲਫ ਕੋਈ ਨਾ ਕਰ। ਫਿਰ ਜੈ ਰਾਮ ਰਾਏ ਬੁਲਾਰ ਨੂੰ ਆਖਿਆ, ਜੋ ਜੀ ਕਹਾਣੀ ਦੀ ਕਿਆ ਖਬਰ ਹੈ? ਰਾਏ ਬੁਲਾਰ ਨੇ ਆਖਿਆ, ਸੁਣੋ ਜੈ ਰਾਮ, ਪਰਾਈਆਂ ਬੇਟੀਆਂ ਦਾ ਮੰਗਣਾ ਕੋਈ ਹਕੂਮਤ ਜਾਬਤਾ ਨਹੀਂ, ਕਿਉਂ ਜੋ ਇਹ ਬਾਤ ਅਧੀਨਗੀ ਦੀ ਹੈ। ਸੁਣ ਜੈ ਰਾਮ, ਤੁਸੀਂ ਮਹਿਤੇ ਕਾਲੂ ਨੂੰ ਸੱਦ ਕੇ ਅਧੀਨਗੀ ਨਾਲ ਆਖੋ, ਮੈਂ ਵੀ ਉਸ ਵਕਤ ਜੋ ਕੁਝ ਆਖਣਾ ਹੋਵੇਗਾ ਆਖਾਂਗਾ। ਜੈ ਰਾਮ ਆਖਿਆ, ਰਾਏ ਜੀ, ਮੈਂ ਕਿਵੇਂ ਆਖਿਆ, ਮੈਂ ਕਿਵੇਂ ਆਖ ਸਕਦਾ, ਤੁਸੀਂ ਰਾਜੇ ਲੋਕ ਸਮਝ ਕੇ ਦੇਖ। ਰਾਏ ਬੁਲਾਰ ਨੇ ਆਖਿਆ, ਭਾਈਆ ਜੈ ਰਾਮ ਜੀ, ਤੁਸੀਂ ਕਿਉਂ ਆਖਣਾ, ਤੁਹਾਡੇ ਨਾਲ ਨਿੱਧਾ ਬ੍ਰਾਹਮਣ ਹੈ, ਉਹਦੇ ਪਾਸੋਂ ਗਾਵੋ। ਜੈ ਰਾਮ ਨੇ ਆਖਿਆ, ਭਲਾ ਰਾਏ ਜੀ। ਫਿਰ ਜੈ ਰਾਮ ਨੇ ਆਪਣੇ ਨਿੱਧੇ ਬ੍ਰਾਹਮਣ ਨੂੰ ਬੁਲਾ ਕੇ ਰਾਏ ਜੀ ਪਾਸ ਨਿਧੇ ਆ ਕੇ ਆਖਿਆ, ਚੌਧਰੀ ਜੀ, ਅਸੀਂ ਤੁਸੀਂ ਮਿਲ ਕੇ ਕਾਲੂ ਨੂੰ ਆਖੀਏ ਸ਼ਨਿੱਚਰਵਾਰ ਡੂਢ ਪਹਿਰ ਦਿਨ ਰਹਿੰਦੇ। ਨਿਧੇ ਬ੍ਰਾਹਮਣ ਨੇ ਕਾਲੂ ਨੂੰ ਆਖਿਆ, ਦੇਖ ਮਹਿਤਾ ਕਾਲੂ, ਤੂੰ ਵੀ ਖੱਤਰੀ, ਜੈ ਰਾਮ ਵੀ ਖੱਤਰੀ, ਇਹ ਭਲਾ ਸੰਜੋਗ ਆ, ਤੁਸੀਂ ਜੈ ਰਾਮ ਦੇ ਨਾਲ ਲੜਕੀ ਦਾ ਰਿਸ਼ਤਾ ਕਰ ਦਿਓ। ਕਾਲੂ ਨੇ ਆਖਿਆ, ਮਿਸਰ ਨਿਧਾ, ਤੂੰ ਆਪ ਆਖਦਾ ਕਿ ਜੈ ਰਾਮ ਕਹਿੰਦਾ? ਰਾਏ ਬੁਲਾਰ ਨੇ ਆਖਿਆ, ਮਹਿਤਾ ਕਾਲੂ, ਜੈ ਰਾਮ ਕਿਵੇਂ ਆਖੇਗਾ? ਬ੍ਰਾਹਮਣ ਜੋ ਆਖਦਾ ਉਹੀ ਪਿਆ ਆਖਦਾ। ਕਾਲੂ ਨੇ ਆਖਿਆ, ਭਲਾ ਰਾਏ ਜੀ, ਤੁਹਾਡਾ ਆਖਿਆ ਸਾਡੇ ਸਿਰ ਮੱਥੇ। ਜੈ ਰਾਮ ਦੀ ਤੇ ਨਾਨਕੀ ਦੀ ਕਹਾਣੀ ਹੋਈ, ਰਿਸ਼ਤਾ ਹੋਇਆ, ਆਉਂਦੇ ਵਿਸਾਖ ਦੇ ਮਹੀਨੇ ਕਾਰਜ ਹੋਇਆ। ਬੜੀ ਪ੍ਰਸੰਨਤਾ ਨਾਲ ਦੋਵਾਂ ਪਾਸਿਓਂ ਰਹਿ ਆਈ। ਜੈ ਰਾਮ ਡੋਲੀ ਲੈ ਕੇ ਘਰ ਨੂੰ ਗਿਆ। ਕਾਲੂ ਨੇ ਬਾਬੇ ਨਾਨਕ ਜੀ ਨੂੰ ਆਖਿਆ, ਬੇਟਾ ਸੁਲਤਾਨਪੁਰ ਜਾ ਕੇ ਬੇਬੇ ਨਾਨਕੀ ਨੂੰ ਲੈ ਆਓ, ਗੁਰੂ ਨਾਨਕ ਜੀ ਜਾਵੇ ਨਾ। ਫੇਰ ਕਾਲੂ ਆਖਿਆ, ਬੱਚਾ ਨਾਨਕ, ਤੂੰ ਆਪਣੀ ਭੈਣ ਨਾਨਕੀ ਨੂੰ ਲੈ ਕੇ ਆਓ। ਮਾਤਾ ਤ੍ਰਿਪਤਾ ਜੀ ਵੀ ਬਹੁਤ ਕਰਕੇ ਹਿੱਤ ਕਰਕੇ ਆਖਿਆ ਕਿ ਬੇਟਾ ਤੁਹਾਨੂੰ ਸੁਲਤਾਨਪੁਰ ਜ਼ਰੂਰ ਜਾਣਾ ਚਾਹੀਦਾ, ਲੋਕਾਂ ਦੀ ਮਰਿਆਦਾ ਵੀ ਕਰਨੀ ਚਾਹੀਦੀ। ਗੁਰੂ ਨਾਨਕ ਜੀ ਨੂੰ ਪਿਤਾ ਕਾਲੂ ਨੇ ਆਖਿਆ ਵੀ ਅਸੀਂ ਤੁਹਾਨੂੰ ਉੱਥੇ ਹੀ ਸੌਂਪ ਦਿਆਂਗੇ। ਜੋ ਕੁਝ ਰਾਹ ਰਸਮ ਸੀ ਸਭ ਕੁਝ ਗੁਰੂ ਨਾਨਕ ਜੀ ਲਿਆ ਤੇ ਭਾਈ ਬਾਲੇ ਨਾਲ ਬਹੁਤ ਪਿਆਰ ਸੀ, ਬਾਲੇ ਨੂੰ ਵੀ ਨਾਲ ਲਿਆ। ਲੈ ਕੇ ਚੱਲਦੇ ਚੱਲਦੇ ਗੁਰੂ ਨਾਨਕ ਜੀ ਜਾ ਸੁਲਤਾਨਪੁਰ ਵੜੇ। ਭੈਣ ਨਾਨਕੀ ਜੀ ਨੂੰ ਮਿਲੇ, ਜੈ ਰਾਮ ਨੂੰ ਮਿਲੇ। ਦੇਖ ਕਰ ਜੈ ਰਾਮ ਬਹੁਤ ਪ੍ਰਸੰਨ ਹੋਇਆ, ਬੜਾ ਆਦਰ ਕੀਤਾ। ਜਦੋਂ ਅਗਲਾ ਦਿਨ ਹੋਇਆ, ਗੁਰੂ ਨਾਨਕ ਜੀ ਜੈ ਰਾਮ ਪਾਸੋਂ ਵਿਦਿਆ ਮੰਗੀ, ਬੇਬੇ ਨਾਨਕੀ ਜੀ ਦੇ ਲੈ ਆਵਣ ਦੀ ਆਗਿਆ ਮੰਗੀ। ਤਾਂ ਜੈ ਰਾਮ ਨੇ ਆਖਿਆ, ਨਾਨਕ ਜੀ ਇੱਥੇ ਹੀ ਰਹੋ, ਤੇਰੀ ਭੈਣ ਵੀ ਇੱਥੇ ਹੀ ਰਹੇ, ਮੈਂ ਤੁਹਾਨੂੰ ਦੋਵਾਂ ਨੂੰ ਨਹੀਂ ਭੇਜਦਾ। ਅੱਗੋਂ ਨਾਨਕ ਜੀ ਆਖਿਆ, ਸੁਣੋ ਭਾਈਆ ਜੀ, ਇਸ ਵਾਰੀ ਤਾਂ ਤੂੰ ਇਸ ਵਾਰੀ ਤਾਂ ਤੁਸੀਂ ਮੈਨੂੰ ਭੇਜ ਦਿਓ, ਜੋ ਪਿਤਾ ਜੀ ਵੀ ਰੰਜ ਨਾ ਰਹਿਸੀ, ਅੰਮਾ ਬੀਬੀ ਵੀ ਰਾਜੀ ਰਹਿਸੀ। ਬੇਬੇ ਨਾਨਕੀ ਜੀ ਨੂੰ ਆਖਿਆ, ਤੇਰਾ ਭਾਈ ਨਾਨਕ ਜੀ ਬਹੁਤ ਉਦਾਸ ਹੋ ਕੇ ਵਿਦਿਆ ਚਾਹੁੰਦਾ। ਨਾਨਕੀ ਜੀ ਆਖਿਆ, ਜਿਵੇਂ ਤੁਹਾਡੀ ਮਰਜ਼ੀ ਉਵੇਂ ਕਰੋ, ਅਬ ਕੀ ਵਾਰ ਮੈਨੂੰ ਆਗਿਆ ਦਿਓ ਜੋ ਮਹਿਤਾ ਕਾਲੂ ਅੰਮਾ ਬੀਬੀ ਤੇ ਨਾਨਕ ਵੀ ਨਾਨਕ ਵੀ ਖੁਸ਼ ਹੋਏਗਾ ਔਰ ਆਖੇਗਾ ਵੀ ਮੈਂ ਖਾਲੀ ਨਹੀਂ ਵਾਪਸ ਆਇਆ, ਤੁਸਾਂ ਮੈਨੂੰ ਭੇਜਣਾ। ਇੱਕ ਵਾਰੀ ਮੈਂ ਇਸ ਭਰਾਤਾ ਨਾਨਕ ਜੀ ਪਾਸੋਂ ਬਹੁਤ ਡਰਦੀ ਹਾਂ ਔਰ ਜਦੋਂ ਮੈਨੂੰ ਕੋਈ ਸੁਪਨਾ ਆਉਂਦਾ ਔਰ ਜੋ ਕੁਝ ਇਹਦੇ ਮੂੰਹੋਂ ਨਿਕਲਦਾ ਉਹੀ ਕੁਝ ਹੋ ਜਾਂਦਾ, ਇਸ ਵਾਸਤੇ ਮੈਂ ਅੱਗੇ ਬੇਨਤੀ ਕਰਦੀ ਹਾਂ। ਜੈ ਰਾਮ ਆਖਿਆ, ਹੁਣ ਤੂੰ ਜਾ, ਫੇਰ ਕਦੋਂ ਵਾਪਸ ਆਵੇਂਗੀ? ਨਾਨਕੀ ਆਖਿਆ, ਜਦੋਂ ਆਪ ਅਮਲ ਕਰਨ ਵਾਸਤੇ ਆਓਗੇ, ਫੇਰ ਪੈਲੀ ਕੱਛਣ ਵਾਸਤੇ ਆਓਗੇ, ਉਦੋਂ ਮੇਰੇ ਤਾਈਂ ਲੈਂਦੇ ਆਉਣਾ ਸੁਲਤਾਨਪੁਰੋਂ, ਮੈਂ ਆਪੇ ਨਹੀਂ ਜੇ ਆਉਣਾ। ਗੁਰੂ ਨਾਨਕ ਜੀ ਅਰ ਭਾਈ ਬਾਲਾ ਭੈਣ ਨਾਨਕੀ ਨੂੰ ਲੈ ਕੇ ਤਲਵੰਡੀ ਆਏ। ਆਕਰ ਆਪਣੇ ਘਰ ਪਿਤਾ ਕਾਲੂ ਅੰਮਾ ਬੀਬੀ ਨੂੰ ਗਲੇ ਮਿਲੇ। ਰਾਏ ਬੁਲਾਰ ਨੇ ਸੁਣਿਆ ਜੋ ਨਾਨਕ ਜੀ ਸੁਲਤਾਨਪੁਰੋਂ ਤਲਵੰਡੀ ਆ ਗਿਆ। ਸਦਾ ਕੇ ਬਾਬੇ ਨਾਨਕ ਜੀ ਨੂੰ ਮਿਲੇ, ਬੜਾ ਪ੍ਰਸੰਨ ਹੋਏ। ਆਖਿਓ ਨੇ, ਨਾਨਕ ਜੀ, ਇਹ ਜਿੰਨੇ ਸੁੱਖ ਮੇਰੇ ਘਰ ਵਿੱਚ ਨੇ ਇਹ ਸਾਰੇ ਤੇਰੇ ਦਿੱਤੇ ਹੋਏ ਨੇ। ਗੁਰੂ ਨਾਨਕ ਜੀ ਆਪਣੀ ਰੌਂਸ ਰੱਖੇ, ਉਹ ਚਾਲੀ ਕਰਤਾਰ ਨਿਰੰਕਾਰ ਦੀ ਭਗਤੀ ਮੈਂ ਲਿਵ ਲੀਨ ਰਹੇ। ਜਦੋਂ ਵਿਸਾਖ ਦੇ ਦਿਨ ਆਏ, ਫੇਰ ਕੱਛਾਂ ਹੋਣ ਲੱਗੀਆਂ। ਜੈ ਰਾਮ ਪਲਤਾ ਤਲਵੰਡੀ ਆਇਆ ਆਪਣਾ ਅਮਲ ਕਰਨ ਦੇ ਵਾਸਤੇ। ਜਦੋਂ ਕੰਮ ਹੋ ਚੁੱਕਾ, ਕੱਛਾਂ ਕਰ ਲੀਆਂ, ਤਿਆਰ ਹੋਇਆ। ਰਾਏ ਬੁਲਾਰ ਨੂੰ ਖਬਰ ਹੋਈ। ਰਾਏ ਬੁਲਾਰ ਨੇ ਜੈ ਰਾਮ ਨੂੰ ਬਹੁਤ ਤਵਾਜਿਆ, ਬੇਨਤੀ ਕਰਕੇ ਸੱਦ ਕੇ ਪਾਸ ਬਿਠਾਇਆ। ਰਾਏ ਬੁਲਾਰ ਨੇ ਜੈ ਰਾਮ ਉੱਪਰ ਬਹੁਤ ਖੁਸ਼ੀ ਕੀਤੀ, ਆਪਸ ਵਿੱਚ ਬਾਤਚੀਤ ਕਰਕੇ ਪਾਸ ਬਿਠਾਇਆ। ਰਾਏ ਬੁਲਾਰ ਜੈ ਰਾਮ ਨੂੰ ਆਖਦਾ ਹੈ, ਰਾਏ ਜੀ, ਮੈਂ ਤੁਸਾਂ ਉੱਪਰ ਬਹੁਤ ਖੁਸ਼ੀ ਹਾਂ, ਕੁਝ ਖਿਦਮਤ ਆਪ ਫਰਮਾਈਏ। ਰਾਏ ਨੇ ਆਖਿਆ, ਭਾਈ ਜੈ ਰਾਮ, ਤੇਰਾ ਸਹੁਰਾ ਕਾਲੂ ਵੱਡਾ ਦੁਰਬਚਨੀ ਹੈ, ਨਾਨਕ ਤੇਰਾ ਸਾਲਾ ਪੂਰਨ ਸਾਧ ਹੈ। ਅਸੀਂ ਇਹ ਆਖਦੇ ਹਾਂ ਜੋ ਨਾਨਕ ਜੀ ਨੂੰ ਤੁਸੀਂ ਆਪਣੇ ਪਾਸ ਰੱਖੋ, ਇਹ ਸਾਹਿਬ ਲੋਕਾਂ ਨਾਲ ਮਿਲਦਾ ਅਤੇ ਬੰਦਗੀ ਵੀ ਕਰਦਾ ਅਤੇ ਕਾਲੂ ਇਹਨੂੰ ਦੇਖ ਕੇ ਬੜਾ ਖਿਝਦਾ। ਸੋ ਮੇਰਾ ਮਨ ਹੈ ਜੋ ਨਾਨਕ ਜੀ ਤੁਹਾਡੇ ਪਾਸ ਹੀ ਰਹੇ, ਕੋਈ ਕਾਰ ਕਰਨੀ ਵੀ ਸਿੱਖ ਜਾਏਗਾ।
ਜੈ ਰਾਮ ਆਖਿਆ, ਰਾਏ ਜੀ, ਇਸ ਨਾਲ ਹੋਰ ਕੀ ਭਲਾ, ਹੁਣੇ ਮੇਰੇ ਨਾਲ ਨਾਨਕ ਜੀ ਚੱਲੇ, ਮੈਂ ਵਿਆਹ ਵੀ ਕਿਧਰੇ ਚੰਗੇ ਖੱਤਰੀਆਂ ਦੇ ਘਰ ਕਰਵਾ ਦਿਆਂਗਾ। ਰਾਏ ਨੇ ਆਖਿਆ, ਜੈ ਰਾਮ, ਹੁਣ ਤੇਰੇ ਨਾਲ ਨਾਨਕ ਜੀ ਜਾਂਦਾ ਨਹੀਂ ਬਣਦਾ, ਦੂਜੇ ਮਹੀਨੇ ਤੁਹਾਡੇ ਪਾਸ ਭੇਜ ਦੇਵਾਂਗਾ ਅਤੇ ਇਹਨੂੰ ਕਿਸੇ ਕਾਰੋਬਾਰ ਵਿੱਚ ਲਾ ਦਿਓਗੇ ਤਾਂ ਇਹਦੀ ਕਹਾਣੀ ਕਿਥਾਉ ਉਧਰ ਹੀ ਕਰ ਦੇਣੀ। ਜੈ ਰਾਮ ਮੁਕਲਾਵਾ ਲੈ ਕੇ ਸੁਲਤਾਨਪੁਰ ਨੂੰ ਆਇਆ। ਗੁਰੂ ਨਾਨਕ ਸਾਹਿਬ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ, ਸਤਿਨਾਮ ਦਾ ਉਪਦੇਸ਼ ਦੇ ਕੇ ਸੰਗਤਾਂ ਨੂੰ ਨਿਹਾਲ ਕਰਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਮਹਾਰਾਜ ਜੀ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਸਤਿਨਾਮ ਦਾ ਉਪਦੇਸ਼ ਸੰਗਤਾਂ ਨੂੰ ਦਿੰਦੇ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।